ਆ ਮੈਂ ਟਿੱਕੀਆਂ ਲੈ ਆਇਆ ਦੋ, ਉਹਦੇ ਚੱਲ ਰਹੇ ਮੋਮਸ। ਮੋਮਸ।
ਜਿਹੜੀ ਚੀਜ਼ ਨੂੰ ਦਿਲ ਕਰਦਾ ਖਾਓ, ਐਸ ਕਰੋ।
ਅੱਜ ਧੁੰਦ ਕਾਫੀ ਪਈ ਹੈ। ਪਹੁੰਚ ਗਏ ਆਪਾਂ ਪਲਾਟ 'ਚ। ਅੱਜ ਬਨੇਰਾ ਬਨੂਰਾ ਬੰਨਣਾ ਮਿਸਤਰੀਆਂ ਨੇ ਅੱਜ। ਤੇ ਤੇ ਡੈਡੀ ਹੁਣੀ ਅੱਜ ਗਏ ਨੇ ਕੋਈ ਕੰਮ ਜ਼ਰੂਰੀ। ਅੱਜ ਮੇਰੀ ਡਿਊਟੀ ਲੱਗੀ ਹੈ ਇੱਥੇ। ਤੇ ਚਲੋ, ਮੈਂ ਤੇ ਸਵੇਰ ਦਾ ਨੌ ਵਜੇ ਦਾ, ਮਿਸਤਰੀ ਅਜੇ ਲੇਟ ਆਏ ਆ, ਸਾਢੇ ਕੁ ਨੌ ਵਜੇ ਮਿਸਤਰੀ ਆਏ ਨੇ। ਠੰਡ ਵੀ ਕਾਫੀ ਹੈ। ਚੱਲ ਮਿਸਤਰੀ ਆ ਜਾ, ਚੱਲੀਏ। ਧੁੰਦ ਕਰ ਲਾ ਚੱਕ ਵੇ, ਕਿੰਨੀ ਪਈ ਧੁੰਦ। ਖੂਬ ਛੱਤ ਤੇ ਖਲੋਤੇ ਆ ਆਪਾਂ। ਤੇ ਹੁਣ ਵੀਰ ਲੱਗਾ ਬੰਨਣ ਬਨੇਰੇ ਚੌਹਾਂ ਸਾਈਡਾਂ ਤੇ। ਇੱਕ ਆਹ ਸਰੀਆ, ਚਲੋ ਬਾਬੇ ਦੀ ਮਿਹਰ ਨਾਲ ਲੈਂਟਰ ਆਪਣਾ ਪੈ ਗਿਆ। ਇੱਟਾਂ ਕਰਤੀਆਂ ਆਪਾਂ ਇਕੱਠੀਆਂ ਥੋੜ੍ਹੀਆਂ ਬਹੁਤ। ਵੀਰ ਇੱਟਾਂ ਥੱਲਿਓਂ ਫੜਾ ਰਿਹਾ, ਮੈਂ ਉੱਤੋਂ ਫੜੀ ਜਾਣ ਡਿਆ। ਉਹ ਮਿਸਤਰੀ ਲੱਗਾ ਸਾਡਾ, ਮੱਧਮ ਜਿਹਾ ਮਿਸਤਰੀ ਵਿਚਾਰਾ, ਕਰੀ ਜਾਂਦਾ ਕੰਮ ਥੋੜ੍ਹਾ ਬਹੁਤ ਜਿੰਨਾ ਉਹਦੇ ਕੋਲ ਹੋਣ ਡਿਆ। ਅੱਜ ਡੈਡੀ ਹੁਣੀ ਗਏ ਆ ਕੰਮ ਕਿਤੇ ਜ਼ਰੂਰੀ, ਅੰਮ੍ਰਿਤਸਰ ਗਏ ਮੇਰੇ ਖਿਆਲ ਨਾਲ। ਆਹ ਪੌੜੀ ਤੱਕ ਛੱਡਿਆ ਇਹਨਾਂ ਵੀ ਇੱਧਰ ਕਰਤੀ ਆ ਵੀਰ ਨੇ ਛੋਟੀ ਛੋਟੀ ਬਲਗਨ, ਫਿਰ ਪਾਣੀ ਖਿਲਾਰਨਾ ਨਾ ਕੱਲ੍ਹ ਨੂੰ। ਘਰੇ ਆਪਾਂ ਪਹੁੰਚ ਗਏ ਹੁਣ। ਭੁੱਖ ਬੜੀ ਲੱਗੀ, ਸਵੇਰ ਦੇ ਇੱਦਾਂ ਖਾਲੀ ਪੇਟ ਹੀ ਗਏ ਤੇ ਹੁਣ ਰੋਟੀ ਲੱਥਣ ਡਈ,
ਠੰਡੀ ਮੈਨੂੰ ਹੋਇਆ ਬੁਖਾਰ।
ਕਿਉਂਕਿ ਮੈਂ ਮੈਂ ਗਿਆ ਸਾਢੇ ਅੱਠ ਵਜੇ ਤੇ ਚਾਹ ਪੀ ਕੇ ਆਪਾਂ ਚੱਲ ਗਏ। ਚਾਹ ਪੀ ਕੇ ਮੈਂ ਚੱਲ ਗਿਆ ਉਦੋਂ ਸਾਢੇ ਅੱਠ ਵਜੇ ਤੇ ਹੁਣ ਇੱਕ ਡੇਢ ਵਜੇ ਮੈਂ ਕਿਹਾ ਚੱਲ ਰੋਟੀ ਖਾ ਆਉਂਦੇ ਹਾਂ।
ਬ੍ਰੇਕ ਟਾਈਮ ਹੋਇਆ ਹੈ, ਮੈਨੂੰ ਲੈਣ ਆਏ ਨੇ।
ਲੈ ਨਹੀਂ ਆਇਆ ਇੱਥੇ, ਇੱਥੇ ਰਹੋ ਤੁਸੀਂ। ਇਹ ਕਹਿੰਦੇ ਮੈਂ ਵੀ ਜਾਣਾ।
ਕੱਲੀ ਹੈਗੀ ਘਰੇ ਤੇ ਸਾਰੇ ਗਏ ਵਾਂਢੇ।
ਕਹਿੰਦੇ ਸਾਰੇ ਵਾਂਢੇ ਗਏ ਆ ਤੇ ਮੈਂ ਵੀ ਇਕੱਲੀ ਆ ਘਰੇ ਤੇ ਮੈਨੂੰ ਵੀ ਲੈ ਜਾਓ ਉੱਧਰ। ਚਲੋ ਫਿਰ ਚੱਲੀਏ। ਕੀ ਵੇਖਣਾ ਇੱਥੇ, ਵੇਖ ਤੇ ਲਿਆ, ਅਜੇ ਲੈਂਟਰ ਹੀ ਫਿਲਹਾਲ ਪਲੇਟਾਂ ਹੀ ਆ ਤਕਰੀਬਨ।
ਹੂੰ ਹੂੰ ਲੱਗਣ ਲੱਗਣ ਟੈਂਕੀ ਤੋਂ ਲੱਗੀ ਮੈਂ ਬਣਾਉਣ।
ਹੂੰ ਚਾਹ ਬਣਾਓ ਮਿਸਤਰੀਆਂ ਮਿਸਤਰੀਆਂ ਵਾਸਤੇ ਫਿਰ ਚਾਹ ਬਣਾ ਦਿਓ। ਦੁੱਧ ਆ ਰੱਖਿਆ ਮੈਂ ਇੱਧਰ, ਦੁੱਧ ਪਿਆ ਵੇਖੋ।
ਉਹ ਤੂੰ ਓਦਾਂ ਹੀ ਵਿੱਚ ਵੇਖਣਾ ਹੀ ਆ।
ਉਹ ਲੈਂਟਰ ਖੁੱਲੂਗਾ ਨਾ, ਫਿਰ ਇਹਨਾਂ ਨੇ ਬੰਦ ਕਰਨਾ ਸਾਰਾ ਸਿਸਟਮ। ਮੈਂ ਚੱਲਿਆ ਕੋਠੇ ਛੱਤ ਤੇ, ਕੀ ਕਰਨ ਦੇ?
ਇੱਧਰ ਵੇਖ। ਨਹੀਂ ਕੋ
ਨੇਰ ਵਾਲਾ, ਇੱਧਰ ਵੀ ਨੇਰ ਵਾ।
ਇੱਥੋਂ ਇਹ ਕਿ ਵਾਵਾ ਖੁੱਲਾ ਬਣ ਗਿਆ ਯਾਰ।
ਆਹੋ, ਇਦਾਂ ਹੀ ਬਣਨਾ ਜਿਵੇਂ ਹੈਗਾ, ਜਿਹੜੀ ਜਗ੍ਹਾ ਉਹ ਰਹਿਣੀ ਹੈ।
ਹਮ।
ਛੱਤ ਪੈਣ ਨਾਲ ਥੋੜ੍ਹਾ ਹੋ ਜਾਂਦਾ, ਉਦਾਂ ਦੇ ਖੁੱਲਾ।
ਪਰ ਕੋਈ ਰੋਸ਼ਨਦਾਨ ਚਾਹੀਦਾ ਸੀ ਵਿੱਚ ਚਾਨਣ
ਆਹ ਰੋਸ਼ਨ ਕਿੱਡਾ ਤਗੜਾ ਛੱਡਿਆ ਰੋਸ਼ਨਦਾਨਾ ਆਹ।
ਇਹ ਨਹੀਂ, ਇੱਥੇ ਛੱਤ ਤੇ।
ਉੱਪਰ ਉਹ ਨਹੀਂ ਚੰਗਾ ਲੱਗਾ, ਉਹ ਰੱਖਿਆ ਤਾਂ ਉੱਪਰ, ਉਹ ਦੇਖੋ, ਉਹ ਰੋਸ਼ਨਦਾਨ ਕਿੱਡਾ ਵਧੀਆ ਰੋਸ਼ਨਦਾਨ ਛੱਡਿਆ। ਇਹ ਖੁੱਲੂਗਾ ਤੇ ਫਿਰ ਪਤਾ ਲੱਗਣਾ ਪ੍ਰੋਪਰ ਕੀ ਚੀਜ਼ ਨਿਕਲੀ, ਅਜੇ ਨਹੀਂ ਕੁਛ। ਆਹ ਫੁੱਲ ਲਾਇਆ ਘੈਂਟ।
ਕੌਣ?
ਧਿਆਨ ਨਾਲ ਹੀ ਬਹਿ ਜਾ ਗੱਡੀ 'ਚ, ਮੈਂ ਆਉਣਾ ਫਿਰ। ਹੈਂ, ਚੰਗਾ। ਲਓ ਜੀ, ਵੀਰ ਨੇ ਮਾਰੇ ਨੇਰੂ। ਇਹ ਭਾਜੀ ਇੱਕ ਮਾਰੀ ਦਾ।
ਇਹ ਵਾ ਤੇ ਬਾਅਦ ਚ ਪਾਣੀ ਇਸ ਤੋਂ ਮਤਲਬ ਖਲੋਂਦਾ ਨਹੀਂ ਆ, ਸੁੱਕਦਾ ਜਾਣਾ ਗਾਂਹ ਨੂੰ ਤੇ ਇੱਕ ਲੈਂਟਰ ਨਾ ਪਾਟੂਗਾ।
ਅੱਛਾ ਅੱਛਾ, ਠੀਕ ਜੀ। ਤੇ ਪਾਣੀ ਇੱਥੇ ਕੱਲ ਖਿਲਾਰਨਾ ਕੱਲ?
ਕੱਲ ਕੱਲ।
ਚਲੋ, ਸੋਨੂ ਵੀਰ ਨੇ ਕਰਤੀ ਵਲਗਣ। ਨਹੀਂ ਯਾਰ, ਕਿੱਥੇ ਲੱਗੀ ਸੱਟ?
ਉਹ ਡਰਪੀ ਦਾ ਉਹ ਤੇ ਪੈਰ ਸਲਿੱਪ ਹੋ ਗਿਆ ਪੈਰ ਉਹਨਾਂ ਜੋ ਵਨ ਨਹੀਂ ਪਾਇਆ।
ਧਿਆਨ ਨਾ ਕਰਿਆ ਕਰ ਕੰਮ ਯਾਰ। ਤੇ ਕਿੱਥੋਂ ਬੰਦਾ ਸੁੱਟਦਾ ਹੀ ਏ?
ਹਾਂ, ਇੱਥੇ ਗਿਰ ਗਿਆ ਜੋ, ਸਲਿੱਪ ਹੋ ਗਿਆ ਜੀ।
ਅੱਛਾ ਅੱਛਾ,
ਇਹ ਕਹਿੰਦਾ ਕਹਿੰਦਾ ਦਰਦ ਬੜੀ ਹੋਣ ਡਈ ਆ।
ਮੈਨੂੰ ਫੋਨ ਕਰ, ਤੁਹਾਡੇ ਕੋਲ ਨੰਬਰ ਹੈਗਾ, ਫੋਨ ਕਰ ਦੇਣਾ।
ਇੱਧਰ ਚਾਹ ਬਣ ਗਈ ਏ।
ਮਿਸਤਰੀਆਂ ਵਾਸਤੇ ਆ
ਤੇ ਗੜਵੀ ਚ ਨਹੀਂ ਪਾਉਣੀ? ਤੁਸੀਂ ਗੜਵੀ ਚ ਪੀਂਦੇ।
ਇਹ, ਮਿਸਤਰੀਆਂ ਵਾਸਤੇ। ਮੈਨੂੰ
ਇਹਨਾਂ ਨੇ ਅੱਜ ਬਣਾਈ ਚਾਹ ਪਰ ਲਾਚੀ ਨਹੀਂ ਪਾਈ।
ਮਿਸਤਰੀ ਆ ਗਿਆ ਗਲਾਸੀ।
ਮੇਰੀ ਉਹ ਗੱਡੀ 'ਚ।
ਆਹੋ ਹੀ ਆ।
ਐਵੇਂ ਮੈਂ ਨਹੀਂ ਆਉਣਾ।
ਇਹ ਗੱਲ ਮੇਰੀ ਸੁਣ, ਤੂੰ ਆਪਣੇ ਵਾਸਤੇ ਪਾਲੀ ਵੱਖਰੀ ਆ ਬਈ।
ਠੀਕ। ਓਕੇ ਸਰ.
ਉਹ ਵਿੱਚ ਪੈ ਗਈ ਪਾਉਣੀ, ਵਿੱਚ ਡਿੱਗ ਗਈ।
Thank you.
ਭਾਈ ਚਾਹ ਪੀ ਲਓ ਯਾਰ। ਮੇਰੇ ਨਾਲ ਗੱਲਾਂ ਤੂੰ ਵਧੀਆ ਚੀਜ਼ਾਂ ਪੀਆ ਕਰ।
ਬਾਕੀ ਹੁਣ ਇੰਨਾ ਥੋੜਾ ਖਿਲਾਫ ਬਣ।
ਮਿਸਤਰੀ ਨਾਰਾਜ਼ ਹੋ ਗਿਆ।
ਇੱਧਰ ਰੇਤ ਹੋ ਰਹੀ ਹੈ ਇਕੱਠੀ।
ਤੁਹਾਡਾ ਕੰਮ ਮੈਂ ਕਰਨ ਡਿਆ, ਵੇਖ ਲਓ। ਮੰਨਦਾ ਹੀ ਤੇਰਾ ਕੰਮ ਮੈਂ ਕਰਨ ਡਿਆ, ਵੇਖ ਲਾ। ਮੈਂ ਕਿਹਾ ਮੀਂਹ ਨਾ ਰੁੜ ਨਾ ਜਾਵੇ।
ਕਰ ਦੋ ਕਰ ਦੋ ਸ਼ਾਬਾਸ਼, ਕਿਉਂਕਿ ਮ- ਬੱਦਲ ਹੋ ਗਿਆ।
ਇਹ ਇੱਟਾਂ ਲਾਉਂਦੇ ਪਏ ਨੇ ਕਿ ਇੱਧਰ ਰੇਤ ਜਿਹੜੀ ਆ ਉਹ ਹੇਠਾਂ ਚਲ ਜਾਂਦੀ ਹੈ ਤੇ ਇੱਧਰ ਸਾਰੇ ਇੱਟਾਂ ਲਾਤੀਆਂ।
ਮੈਂ ਕਿਹਾ ਬਾਰਿਸ਼ ਪੈਣੀ ਆ ਤੇ ਰੁੜ ਨਾ ਜਾਵੇ,
ਤੇ ਬਾਰਿਸ਼ ਦਾ ਮੌਸਮ ਹੋਣ ਡਿਆ ਵਾ, ਇਸ ਕਰਕੇ।
ਰੇਤ ਨਾ ਰੁੜ ਜੇ।
ਅੱਜ ਡੈਡੀ ਜੀ ਵੀ ਨਹੀਂ ਆਏ, ਉਹ ਵੀ ਗਏ ਕੰਮ ਜ਼ਰੂਰੀ, ਵਾਂਢੇ ਗਏ ਉਦਾਂ ਤੇ। ਅੱਜ ਵਾਂਢੇ ਗਏ ਡੈਡੀ ਜੀ, ਇਸ ਕਰਕੇ ਨਹੀਂ ਆਏ ਤੇ ਡੈਡੀ ਦੀ ਜਗ੍ਹਾ ਫਿਰ ਇਹ ਡਿਊਟੀ ਭੁਗਤਾਉਣ ਡੇ। ਡਿਊਟੀ ਕਾਹਦੀ, ਆਪਣਾ ਘਰ, ਸਾਨੂੰ ਆਉਣਾ ਪੈਣਾ। ਸੁਣ, ਬਸ ਕਰੋ।
ਚੱਲੀਏ ਹੁਣ, ਦਿਹਾੜੀ ਲੱਗ ਗਈ ਅੱਜ ਦੀ। ਟਾਈਮ ਹੋ ਗਿਆ ਸਾਢੇ ਛੇ ਦਾ। ਬਾਰਿਸ਼ ਆਉਣ ਦਾ ਵੀ ਬਣਡਿਆ, ਬੱਦਲ ਹੋਇਆ ਕਾਫੀ, ਬਾਰਿਸ਼ ਪੈ ਜੇ ਤੇ।
ਕਰਨਾ ਹੀ ਰੁਕਣਾ ਹੋਵੇ ਰਾਹ 'ਚ ਤੇ ਫਿਰ।
ਇੱਕ ਗੱਲ ਹੋਰ ਹੈ ਕਿ ਕੱਲ੍ਹ ਨਾ ਕਿਸੇ ਭੈਣ ਦਾ ਫੋਨ ਆਇਆ ਸੀ, ਉਹਨਾਂ ਨਾਮ ਮੇਰੇ ਖਿਆਲ ਫੋਨ ਆਇਆ ਉਹਨਾਂ ਦਾ ਤੇ ਉਹਨਾਂ ਨੇ ਵਧਾਈ ਆਪਾਂ ਨੂੰ ਦਿੱਤੀ। ਉਹ ਆਂਦੇ ਸਾਡਾ ਵਲੌਗ ਦੇ ਵਿੱਚ ਨਾਂ ਲਿਓ, ਪਰ ਉਹਨਾਂ ਦਾ ਨਾਂ ਸਰਬਜੀਤ ਕਰਕੇ ਹੀ ਕੁਛ, ਪੂਰਾ ਉਹਨਾਂ ਦਾ ਨਾਂ ਲਿਆ ਨਹੀਂ, ਪੂਰਾ ਨਾਂ ਦਿਮਾਗ ਚੋਂ ਨਿਕਲ ਗਿਆ ਵਾ। ਸਰਬਜੀਤ ਪਤਾ ਨਹੀਂ ਕੀ ਹੈ, ਸਰਬਜੀਤ ਕੀ ਹੈ, ਸਰਬਜੀਤ ਹੀ ਕਿ ਪਤਾ ਨਹੀਂ ਇੱਦਾਂ ਦਾ ਨਾਂ ਸੀ ਕੁਛ, ਤੇ ਦਿਮਾਗ ਚੋਂ ਨਿਕਲ ਗਿਆ। ਤੇ ਜੇ ਉਹ ਭੈਣ ਸੁਣਦੀ ਹੈ ਤੇ ਜੇ ਨਾਂ ਨੂੰ ਮਤਲਬ ਭੁੱਲ ਗਿਆ ਮੈਨੂੰ ਦਿਮਾਗ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ ਹਾਂ। ਤੇ ਤੇ ਉਹ ਕਹਿੰਦੇ ਵਲੌਗ ਦੇ ਵਿੱਚ ਸਾਡਾ ਨਾਂ ਲਿਓ, ਮੈਂ ਕਿਹਾ ਜ਼ਰੂਰ ਨਾਂ ਲਿਆਂਗੇ, ਪਰ ਨਾਂ ਆਪਾਂ ਨੂੰ ਭੁੱਲ ਗਿਆ ਜੀ। ਜੀ ਆਪਾਂ ਪਹੁੰਚ ਗਏ ਹਾਂ ਆਰ ਆਰ ਬਾਵਾ ਕਾਲਜ। ਕਹਿੰਦੇ ਕਹਿੰਦੀ ਖਾਣਾ ਕੁਛ, ਤਾਂ ਮੈਂ ਟਿੱਕੀਆਂ ਲੈ ਆਇਆ ਦੋ, ਉਹਦੇ ਚੱਲ ਰਹੇ ਮੋਮਸ। ਮੋਮਸ।
ਜਿਹੜੀ ਚੀਜ਼ ਨੂੰ ਦਿਲ ਕਰਦਾ ਖਾਓ, ਐਸ ਕਰੋ।
ਇਹ ਛੋਟਾ ਜਿਹਾ ਵਲੌਗ, ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਸਾਡਾ ਫੇਸਬੁੱਕ ਤੇ ਪੇਜ ਉਹਨੂੰ ਜ਼ਰੂਰ ਫੋਲੋ ਕਰੋ। ਮਿਲਦੇ ਨੈਕਸਟ ਵਲੌਗ 'ਚ, ਬਾਏ ਬਾਏ, ਗੁੱਡ ਨਾਈਟ।